ਅਨੰਦਪੁਰ ਤੋਂ ਚਿੱਠੀਆਂ ਆਈਆਂ ਨੇ ਤੇ ਹੁਕਮਨਾਮਾ ਹੋਇਆ ਜਾਰੀ ਏ। ਸਭ ਨੂੰ ਹੀ ਬੁਲਾਇਆ ਸਤਿਗੁਰ ਨੇ, ਬਈ ਮੈਨੂੰ ਲੱਗਦਾ ਮਾਮਲਾ ਭਾਰੀ ਏ। ਓ ਇੱਕ ਪਾਸੇ ਗੁਰੂ ਦਾ ਸਿੰਘ ਕੱਲਾ ਤੇ ਦੂਜੇ ਪਾਸੇ ਤੰਤਰ ਸਰਕਾਰੀ ਏ। ਬਾ ਹੁਕਮ ਸਿੰਘ ਦੀ ਮਦਦ ਲਈ ਆਵਾਜ਼ ਗੁਰੂ ਨੇ ਪੰਥ ਨੂੰ ਮਾਰੀ ਏ। ਆਵਾਜ਼ ਗੁਰੂ ਨੇ ਕੌਮ ਨੂੰ ਮਾਰੀ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੈਪਟਨ ਬਹਾਦਰ ਸਿੰਘ, ਜੋ ਭਾਈ ਬਲਦੇਵ ਸਿੰਘ ਵਡਾਲਾ ਜੀ ਦੀ ਅਗਵਾਈ ਥੱਲੇ ਉੱਨੀ ਅਪ੍ਰੈਲ ਨੂੰ ਐਲਾਨਿਆ ਗਿਆ ਸੀ। ਸੋ ਉਸ ਤੋਂ ਪਹਿਲਾਂ ਭਾਈ ਬਲਦੇਵ ਸਿੰਘ ਵਡਾਲਾ ਜੀ ਦੀ ਟੀਮ ਭਾਈ ਸਰਬਜੀਤ ਸਿੰਘ ਜੀ ਦੇ ਕੋਲੇ ਪਹੁੰਚਦੀ ਹੈ ਤੇ ਇਲੈਕਸ਼ਨ ਲੜਨ ਬਾਰੇ ਭਾਈ ਸਾਹਿਬ ਤੋਂ ਪਤਾ ਕਰਦੀ ਹੈ, ਤੇ ਭਾਈ ਸਾਹਿਬ ਜੀ ਨੇ ਉਸ ਦੇ ਉੱਪਰ ਕੋਈ ਟਿੱਪਣੀ ਨਹੀਂ ਨਾ ਕਰਦੇ ਹੋਏ ਨਹੀਂ ਦੱਸਿਆ ਕਿ ਅਸੀਂ ਇਲੈਕਸ਼ਨ ਦੇ ਵਿੱਚ ਉਤਰਨਾ ਹੈ ਜਾਂ ਨਹੀਂ ਉਤਰਨਾ। ਤੇ ਉਸ ਤੋਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਸਾਨੂੰ ਉੱਨੀ ਅਪ੍ਰੈਲ ਨੂੰ ਪਿੰਡ ਕਿਸ਼ਨਪੁਰਾ ਦੀ ਧਰਤੀ ਦੇ ਉੱਪਰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਿਸ ਦੀ ਖਬਰ ਪੂਰੀ ਦੁਨੀਆ ਦੇ ਵਿੱਚ ਪਹੁੰਚੀ। ਜੇ ਗੱਲ ਕਰੀਏ ਪੇਪਰ ਭਰਨ ਦੀ, ਤਾਂ ਪੇਪਰ ਵੀ ਸਭ ਤੋਂ ਪਹਿਲਾਂ ਸੱਤ ਤਰੀਕ ਨੂੰ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਕੈਂਡੀਡੇਟ ਨੇ ਭਰੇ ਨੇ। ਤੇ ਜੋ ਸਾਡੇ ਪੰਥਕ ਪ੍ਰਚਾਰਕ ਨੇ, ਸਾਡੇ ਵੀਰ ਨੇ, ਇੰਨੇ ਸੂਝਵਾਨ ਨੇ, ਇੰਨੇ ਬੁੱਧੀਜੀਵ ਨੇ, ਉਹ ਜੋ ਬਿਆਨ ਦਿੰਦੇ ਨੇ ਕਿ ਭਾਈ ਬਲਦੇਵ ਸਿੰਘ ਵਡਾਲਾ ਜੀ ਤੇ ਭਾਈ ਸਿਮਰਨਜੀਤ ਸਿੰਘ ਮਾਨ ਜੀ ਨੇ ਜੋ ਬੰਦੇ ਕੈਂਡੀਡੇਟ ਖੜੇ ਕਰਕੇ ਸਰਬਜੀਤ ਸਿੰਘ ਜੀ ਦੇ ਬਰਾਬਰ ਕੌਮ ਦੀਆਂ ਜੋ ਭਾਵਨਾਵਾਂ ਉਹਨਾਂ ਨਾਲ ਖਿਲਵਾੜ ਕੀਤਾ ਹੈ, ਸਿੱਖ ਸੰਗਤਾਂ ਨਾਲ ਖਿਲਵਾੜ ਕੀਤਾ ਹੈ। ਸੋ ਮੈਂ ਸਾਰੇ ਹੀ ਆਪਣੇ ਭੈਣ ਭਰਾ, ਜਿੰਨੇ ਦੋਸਤ ਮਿੱਤਰ ਹੈ, ਮੀਡੀਆ ਪ੍ਰਚਾਰਕ ਨੇ, ਸਾਡੇ ਜਥੇਬੰਦੀਆਂ ਦੇ ਸਿੰਘ ਸਾਹਿਬਾਨ ਨੇ, ਸਾਰਿਆਂ ਦੇ ਅੱਗੇ ਇਹ ਅਪੀਲ ਕਰਦਾ ਕਿ ਭਾਈ ਬਲਦੇਵ ਸਿੰਘ ਵਡਾਲਾ ਨੇ ਤਾਂ ਪਹਿਲਾਂ ਹੀ ਕੈਂਡੀਡੇਟ ਨੂੰ ਚੁਣ ਕੇ ਰੱਖਿਆ ਹੋਇਆ, ਜਦੋਂ ਭਾਈ ਸਾਹਿਬ ਨੇ ਮਨਾ ਕੀਤਾ ਹੋਇਆ ਸੀ।
ਸੋ ਸਿਮਰਨਜੀਤ ਸਿੰਘ ਮਾਨ ਜੀ ਨੇ ਜੋ ਬੰਦਾ ਖੜਾ ਕੀਤਾ, ਉਹ ਤਾਂ ਹਰ ਵਾਰ ਫਰੀਦਕੋਟ ਹਲਕੇ ਤੋਂ ਲੜਦਾ ਹੈ, ਤੇ ਇਹੋ ਜਿਹੇ ਜਿਹੜੇ ਭਾਵੁਕ ਬਿਆਨ ਦੇ ਕੇ ਪੰਥ ਨੂੰ ਦੋ ਤਰ੍ਹਾਂ ਦੇ ਵਿੱਚ ਵੰਡਣਾ, ਪੰਥ ਦੇ ਨਾਲ ਪੰਥ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨਾ। ਸੋ ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਪਹਿਲਾਂ ਆਪਾਂ ਸੱਚ ਸੁਣੀਏ, ਫਿਰ ਸੱਚ ਦਾ ਪ੍ਰਚਾਰ ਕਰੀਏ, ਤੇ ਐਵੇਂ ਨਹੀਂ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਨੂੰ ਬਦਨਾਮ ਕਰਨਾ, ਇਹ ਜਾਦੀਆਂ ਜ਼ਮੀਰਾਂ ਵਾਲਿਆਂ ਦਾ ਕੰਮ ਨਹੀਂ ਹੈ। ਸੋ ਮੈਂ ਇੱਕ ਸੈਨਿਕ ਹਾਂ, ਭਾਈ ਬਲਦੇਵ ਸਿੰਘ ਦੀ ਟੀਮ ਦਾ ਇੱਕ ਸਿਪਾਹੀ ਹਾਂ, ਭਾਈ ਬਲਦੇਵ ਸਿੰਘ ਜੀ ਵਡਾਲਾ ਦੀ ਅਗਵਾਈ ਦੇ ਹੇਠ ਲੜ ਰਿਹਾ। ਸੈਨਿਕ ਕਦੇ ਵੀ ਜੰਗ ਦੇ ਮੈਦਾਨ ਦੇ ਵਿੱਚੋਂ ਭੱਜਦਾ ਨਹੀਂ ਹੈ, ਜਾਂ ਤਾਂ ਉਹ ਲੜਦਾ ਹੈ ਤੇ ਜਾਂ ਫਿਰ ਸ਼ਹੀਦੀ ਪ੍ਰਾਪਤ ਕਰਦਾ ਹੈ। ਇਹ ਜਿਹੜਾ ਫੈਸਲਾ ਇਹ ਸੰਗਤਾਂ ਨੇ ਕਰਨਾ ਵਾ। ਸੰਗਤਾਂ ਹੀ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲਾ ਕੇ, ਜਕਾਰੇ ਛੱਡ ਕੇ, ਅਰਦਾਸ ਕਰਕੇ ਸਾਨੂੰ ਮੈਦਾਨ ਦੇ ਵਿੱਚ ਲਿਆਈਆਂ ਨੇ। ਸੋ ਅਰਦਾਸ ਕੀਤੀ ਹੋਈ ਕਦੇ ਵਾਪਸ ਨਹੀਂ ਲਈ ਜਾਂਦੀ। ਤੇ ਮੈਂ ਤਾਂ ਫੇਰ ਇੱਕ ਸੈਨਿਕ ਹਾਂ। ਸੈਨਿਕ ਜਾਂ ਤਾਂ ਗਰਾਊਂਡ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਦਾ ਤੇ ਜਾਂ ਫਿਰ ਜਿੱਤ ਦਾ ਮੋਰਚਾ ਫਤਿਹ ਕਰਦਾ। ਇਹ ਫੈਸਲਾ ਸੰਗਤਾਂ ਦੇ ਉੱਤੇ ਹੈ। ਜੇਕਰ ਮੇਰੇ ਤੋਂ ਬੋਲਦੇ ਸਮੇਂ ਇਸ ਬਿਆਨ ਦੇ ਵਿੱਚ ਮੇਰੇ ਤੋਂ ਕਿਤੇ ਕੋਈ ਗਲਤੀ ਹੋਈ ਹੋਵੇ ਤਾਂ ਸੰਗਤਾਂ ਬਖਸ਼ਣ ਯੋਗ ਨੇ, ਬਖਸ਼ ਸਕਦੀਆਂ ਨੇ। ਪਹਿਲਾ ਇਲੈਕਸ਼ਨ ਹੈ, ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।